ਜੀ ਉਹਦਾ ਉਹਦਾ ਜਨਮ ਦਿਨ ਸੀ ਉਹਦਾ ਨਾਮ ਸੀ ਮਨਵੀ ਜੀ ਉਹਦਾ 24 ਤਰੀਕ 24 ਮਾਰਚ ਨੂੰ ਜਨਮ ਦਿਨ ਸੀ ਅਸੀਂ ਜੋਮੈਟੋ ਐਪ ਤੋਂ ਇੱਕ ਕੇਕ ਖਰੀਦਿਆ ਸੀ ਉਹ ਕੇਕ ਖਰੀਦ ਕੇ ਰਾਤ ਨੂੰ ਅਸੀਂ ਕਟਿਆ ਜੀ ਕੇਕ ਕਿਹੜੇ ਇਲਾਕੇ ਤੋਂ ਖਰੀਦਿਆ ਉਹ ਜੀ ਕੇਕ ਕਾਨਾ ਬੇਕਰੀ ਸੀ ਜਦਕਿ ਪਟਿਆਲੇ ਸ਼ਹਿਰ ਦੇ ਵਿੱਚ ਕੇਕ ਕਾਨਾ ਬੇਕਰੀ ਕੋਈ ਵੀ ਨਹੀਂ ਹੈਗੀ ਠੀਕ ਹੈ ਉਹ ਜੋਮੈਟੋ ਨੇ ਉਹਨੂੰ ਮਾਨਤਾ ਦਿੱਤੀ ਹੋਈ ਸੀ ਤੇ ਜਦੋਂ ਪੁੱਛ ਗਈ ਚੋਈ ਅਸੀਂ ਕੰਪਲੇਂਟ ਕੀਤੀ ਪੁਲਿਸ ਕੋਲ ਤੇ ਕੇਕ ਕਾਨਾਂ ਦੀ ਬੇਕਰੀ ਪਟਿਆਲੇ ਸ਼ਹਿਰ 'ਚ ਕੋਈ ਨਹੀਂ ਮਿਲੀ ਜੀ ਪੁਲਿਸ ਨੇ ਵੀ 2-3 ਦਿਨ ਨੱਠ-ਭੱਜ ਕੀਤੀ ਅਸੀਂ ਵੀ ਬਹੁਤ ਨੱਠ-ਭੱਜ ਕੀਤੀ ਜੀ ਸਾਨੂੰ ਉਸ ਬੇਕਰੀ ਦਾ ਨੌ ਕਿਤੇ ਨਹੀਂ ਮਿਲਿਆ ਜੀ ਫਿਰ ਅਸੀਂ 30 ਤਰੀਕ ਨੂੰ ਖੱਕ ਹਰ ਕੇ ਬਹਿ ਗਏ ਅਸੀਂ 30 ਤਰੀਕ ਨੂੰ ਇੱਕ ਹੋਰ ਕੇਕ ਬੁੱਕ ਕਰਾਤਾ ਜੀ ਉਸੇ ਕੇਕ ਕਾਨਾਂ ਦੀ ਬੇਕਰੀ ਦੇ ਨਾਂ ਤੇ ਠੀਕ ਹੈ ਕੇਕ ਕਾਨਾਂ ਬੇਕਰੀ ਦਾ ਡਿਲੀਵਰ ਜਿਹੜਾ ਜੋਮੈਟੋ ਦਾ ਗੁਲਾਬ ਸਿੰਘ ਉਹ ਸਾਡੇ ਘਰ ਆ ਗਿਆ ਜੀ ਕੇਕ ਦੇਣੇ ਚਲੋ ਅਸੀਂ ਉਸ ਨੂੰ ਬੁਲਾਇਆ ਵੀ ਆ ਜਾ ਅੰਦਰ ਆ ਕੇ ਆਪਣੀ ਪੇਮੈਂਟ ਲੈ ਲੈ ਬੈਠ ਉਹ ਮਾਲਕ ਨੇ ਨਾ ਜੀ ਗੁਰਪ੍ਰੀਤ ਨੇ ਪੂਰਾ ਸਿਖਾਇਆ ਹੋਇਆ ਸੀ ਵੀ ਆਪਾਂ 2 ਨੰਬਰ 'ਚ ਕੰਮ ਕਰਦੇ ਆ ਵੀ ਜੇ ਕੋਈ ਇਦਾਂ ਦੀ ਗੱਲਬਾਤ ਬਾਰਦਾਤ ਹੁੰਦੀ ਆ ਤਾਂ ਤੂੰ ਕੇਕ ਸਿੱਟ ਕੇ ਭੱਜ ਜਾਣਾ ਉਹ ਬਿਨਾਂ ਪੇਮੈਂਟ ਲਈ ਕੇਕ ਰੱਖ ਕੇ ਭੱਜਣ ਦੀ ਕੋਸ਼ਿਸ਼ ਕੀਤੀ ਤੇ ਸਾਡੇ ਘਰ ਰਿਪੋਰਟਰ ਵੀ ਬੈਠੇ ਸੀ ਅਸੀਂ ਵੀ ਸੀ ਕਈ ਬੰਦੇ ਅਸੀਂ ਉਹ ਅਸੀਂ ਉਸ ਨੂੰ ਪਕੜ ਕੇ ਬਿਠਾ ਲਿਆ ਵੀ ਤੂੰ ਸਾਨੂੰ ਇਹ ਦੱਸ ਪੇਮੈਂਟ ਵੀ ਆਪਣੀ ਲੈ ਲੈ ਪੇਮੈਂਟ ਵੀ ਪੂਰੀ ਦਿੱਤੀ ਉਹਨੂੰ ਤੇ ਉਹਨੂੰ ਕਿਹਾ ਵੀ ਸਾਨੂੰ ਸਿਰਫ ਬੇકરી ਦਾ ਨਾਮ ਦੱਸ ਦੇ ਕਿੱਥੋਂ ਲੈ ਕੇ ਆਇਆ ਤੇ ਉਹ ਦੱਸ ਨਹੀਂ ਸੀ ਰਿਹਾ ਜੀ ਕਹਿੰਦਾ ਮੈਂ ਬੱਸ ਸਟੈਂਡ ਤੋਂ ਲਿਆ ਮੈਂ ਉੱਥੋਂ ਲਿਆ ਆ ਚਲੋ ਅਸੀਂ ਫਿਰ ਪੁਲਿਸ ਸਟੇਸ਼ਨ ਦੀ ਮਦਦ ਲਈ ਸਪਵਿੱਤਰ ਸਿੰਘ ਸਰ ਨੂੰ ਬੁਲਾਇਆ ਉਹਦੇ ਨਾਲ ਗਿਆ ਤੇ ਉਹਨੇ ਦੱਸਿਆ ਵੀ ਇਹ ਨਿਊ ਬੇકરી ਤੋਂ ਹੀ ਲੈ ਕੇ ਆਇਆ ਠੀਕ ਜਦ ਕਿ ਜੋਮੈਟੋ ਨੇ ਵੀ ਕਿਹਾ ਵੀ ਅਸੀਂ ਨਿਊ ਬੇਕਰੀ ਤੋਂ ਹੀ ਖਰੀਦੇ ਸੀ ਤੇ ਐਪ ਜਰੂਰ ਅਸੀਂ ਲਾਇਸੈਂਸ ਦਿੱਤਾ ਆ ਕੇਕ ਕਾਨਾ ਨੂੰ ਇਹ ਤੁਹਾਨੂੰ ਕਿੱਦਾਂ ਪਤਾ ਲੱਗਿਆ ਜੀ ਕਿ ਕੇਕ ਨਾਲ ਹੀ ਬੇਟੀ ਦਾ ਐਦਾਂ ਹੋਇਆ ਕੇਕ ਜਿਸ ਦਿਨ ਕੇਕ ਕੱਟ ਕੇ ਜੀ ਅਸੀਂ ਖਾਦਾ ਜੀ ਰਾਤ ਨੂੰ ਅਸੀਂ ਬਾਹਰੋਂ ਕੋਈ ਚੀਜ਼ ਨਹੀਂ ਮੰਗਾਈ ਹੋਰ ਸਿਰਫ ਘਰ ਦਾ ਸਾਦਾ ਖਾਣਾ ਹੀ ਖਾਦਾ ਨਹੀਂ ਬਾਕੀ ਹੋਰ ਕਿਸੇ ਨੇ ਕੇਕ ਨਹੀਂ ਖਾਇਆ ਜੀ ਖਾਇਆ ਜੀ ਸਾਰਿਆਂ ਨੇ ਖਾਇਆ ਸਾਰਿਆਂ ਦੇ ਇਸ ਤਰ੍ਹਾਂ ਸੀ ਜਿਸ ਤਰ੍ਹਾਂ ਮੈਂ ਸੀ ਮੇਰੇ ਵੀ ਅੱਖਾਂ ਦੇ ਵਿੱਚ ਇਦਾਂ ਨੀਂਦ ਐਨੀ ਆਈ ਹੋਈ ਸੀ ਵੀ ਅੱਖਾਂ ਖੋਲ ਰਿਆ ਸੀ ਜ਼ਬਰਦਸਤੀ ਬੰਦ ਹੋ ਰਹੀਆਂ ਸੀ ਝੂਟਿਆ ਰਹੇ ਸੀ ਸਾਡੇ ਦੋਨੋਂ ਤਿੰਨ ਮੈਂਬਰ ਜਿਹੜੇ ਬਡੇ ਸੀ ਤਿੰਨਾਂ ਨੂੰ ਹੋ ਰਿਆ ਸੀ ਤੇ ਛੋਟੀਆਂ ਬੱਚੀਆਂ ਨੂੰ ਉਲਟੀਆਂ ਲੱਗ ਗਈਆਂ ਜਿਹੜੀ ਮਾਨਵੀ ਸੀ ਉਹਨੇ ਦੋ ਉਲਟੀਆਂ ਕੀਤੀਆਂ ਉਹਦੇ ਮੂੰਹ ਚੋਂ ਝੱਗ ਜੀ ਨਿਕਲੀ بس ਉਹਦੇ ਨਾਲ اے سی ਵੀ ਇਹ ਇਹਦਾ ਹੁਣ ਨਿਕਲ ਗਿਆ ਹੁਣ ਠੀਕ ਹੋ ਗਈ ਵੈਸੇ ਨਾਰਮਲੀ ਉਲਟੀ ਆਈ ਆ ਤੇ ਛੋਟੀ ਬੇਟੀ ਨੇ ਤਾਂ ਜਿੰਨੀਆਂ ਉਲਟੀਆਂ ਕੀਤੀਆਂ ਉਹਦੀ ਕੇਕ ਸਾਰਾ ਨਿਕਲ ਗਿਆ ਜੀ ਉਹਦਾ ਫਿਰ ਵੀ ਉਹ ਅਗਲੇ 2 ਦਿਨ ਲੱਗੇ ਉਸਨੂੰ ਡਾਕਟਰ ਕੋਲ ਅਸੀਂ ਲੈ ਕੇ ਗਏ ਉਹ ਵੀ ਮੇਰੇ ਆਂਢੀ ਗੁਆਂਢੀ ਮੈਂ ਤਾਂ ਉਸ ਕੁਲੀ ਦੇ ਮਾਨਵੀ ਦੇ ਵਿੱਚ ਹੀ ਉਲਝਿਆ ਹੋਇਆ ਸੀ ਪੋਸਟਮਾਰਟਮ ਕਰਾਣ ਗਿਆ ਹੋਇਆ ਸੀ ਤੇ ਉਹਦੇ ਉਹਨੂੰ ਫਿਰ ਉਹਨਾਂ ਗੁਆਂਢੀਆਂ ਨੇ ਨਹੀਂ ਉਹ ਪੱਛੇ ਵਾਲੇ ਡਾਕਟਰ ਕੋਲ ਚਾਇਆ ਕੁੜੀ ਨੇ ਕੇਕ ਖਾਣ ਤੋਂ ਬਾਅਦ ਕਿੰਨੀ ਦੇਰ ਬਾਅਦ ਉਹਨਾਂ ਦੀ ਉਹਨਾਂ ਦੀ ਡੈਥ ਹੋ ਗਈ ਸੀ ਤਿੰਨ ਕ ਘੰਟੇ ਬਾਅਦ ਜੀ ਤਿੰਨ ਘੰਟੇ ਬਾਅਦ ਉਲਟ ਤੁਸੀਂ ਹਸਪੀਟਲ ਲੈ ਗਏ ਸੀ ਕਿ ਉਹਨਾਂ ਨੂੰ ਨਹੀਂ ਉਹ ਹਸਪੀਟਲ ਲਿਜਾਣ ਦਾ ਮੌਕਾ ਨਹੀਂ ਮਿਲਿਆ ਜੀ ਸੁੱਤੀ ਰਹਿ ਗਈ ਜੀ ਉਹ ਤੇ ਫਿਰ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ ਪੁਲਿਸ ਨੇ ਦੇਖੋ ਜੀ ਐਫ ਆਈ ਆਰ ਪਹਿਲਾਂ ਤਾਂ ਬਗੈਰ ਨੋਟੋ ਕੀਤੀ ਫਿਰ ਬਾਈ ਨੇਮ ਕੀਤੀ ਚਾਰ ਬੰਦਿਆਂ ਤੇ ਤੇ ਜੋਮੈਟੋ ਨੂੰ ਛੱਡ ਦਿੱਤਾ ਜੀ ਜੋਮੈਟੋ ਵਾਲੇ ਬੰਦੇ ਆਏ ਹੋਏ ਸੀ ਉੱਥੇ ਨਾ ਉਹ ਜਿਹੜਾ ਬੰਦਾ ਦੇ ਗਿਆ ਨਾ ਉਹ ਸਾਨੂੰ ਲੱਭਿਆ ਜੀ ਉਹ ਤਾਂ ਆਨਲਾਈਨ ਚੜਾ ਕੇ ਹੀ ਬੰਦੇ ਨੂੰ ਡਿਲੀਵਰ ਕਰਦੇ ਆ ਵੀ ਤੇਰੇ ਇਹ ਏਰੀਏ 'ਚ ਤੈ ਜਾਣਾ ਇਸ ਏਰੀਏ 'ਚ ਤੈ ਜਾਣਾ ਉਹ ਸਾਨੂੰ ਹਲੇ ਤੱਕ ਕੋਈ ਪਰਮਿਸ਼ਨ ਹੀ ਮਾਲਕ ਕੋਲ ਆ ਰਿਆ ਤੇ ਤੁਸੀਂ ਅੱਜ ਖਰੜ ਆਏ ਹੋ ਹਾਂਜੀ ਖਰੜ ਕਿਹਦੇ ਕਹਿਣੇ ਤੋਂ ਆਏ ਹੋ ਇੱਥੇ ਤੁਸੀਂ ਅਸੀਂ ਇਹ ਦੇਖੋ ਜੀ ਆਪਣੀ ਮਰਜ਼ੀ ਨਾਲ ਆਏ ਆ ਸਾਨੂੰ ਕੀ ਕਰਨਾ ਹੈ ਜੀ ਖਰੜ ਅਸੀਂ ਖਰੜ ਨਾਲ ਸਰ ਟੈਸਟ ਵਾਸਤੇ ਕੇਕ ਲੈ ਕੇ ਆਏ ਆ ਜੀ ਸਾਨੂੰ ਉਹਨਾਂ ਪ੍ਰਸ਼ਾਸਨ ਤੇ ਵਿਸ਼ਵਾਸ ਨਹੀਂ ਹੈਗਾ ਜੀ ਕੀ ਕਰਨ ਪ੍ਰਸ਼ਾਸਨ ਤੋਂ ਕੀ ਮੰਗਿਆ ਹੁਣ ਤੁਹਾਡੀ ਮੰਗ ਸਾਡੀ ਇਹੀ ਹੈ ਵੀ ਜੀ ਦੇਖੋ ਤੇ ਜਿਹੜੇ ਗੁਨਾਹਗਾਰ ਆ ਉਹਨਾਂ ਨੂੰ ਸਖਤ ਸਜ਼ਾ ਹੋਣੀ ਚਾਹੀਦੀ ਹੈ ਸਾਡੀ ਬੱਚੀ ਦਾ ਸਾਨੂੰ ਨਿਆਂ ਮਿਲਣਾ ਚਾਹੀਦਾ ਜਾਂ ਸਾਡੀ ਬੱਚੀ ਸਾਨੂੰ ਮਿਲਣੀ ਨਹੀਂ ਨਹੀਂ ਮੁੜ ਕੇ ਜੀ ਤੁਸੀਂ ਅਜੇ ਲੈਬਾਰਟਰੀ ਚ ਗਏ ਨਹੀਂ ਜੀ ਨਹੀਂ ਹਲੇ ਨਹੀਂ ਗਏ ਜੀ